ਦੋਸਤੋ, ਗਲਾ ਵੱਢ ਕੇ ਜੇ ਕਹਿ ਦਈਏ ਮੌਤ ਦੇ ਘਾਟ ਉਤਾਰਤਾ ਸਿੰਮੀ ਚੌਧਰੀ ਨੂੰ। ਗਲਾ ਵੱਢ ਕੇ ਖਰਖੌਦਾ ਤੋਂ ਹਰਿਆਣੇ ਚੋਂ ਮਿਲੀ ਹੈ ਲਾਸ਼। ਤੁਸੀਂ ਦੇਖਦੇ ਹੋ ਵੀ ਦੂਜੀ ਵਾਰ ਜਿਹੜਾ ਵੱਡਾ ਕਾਂਡ ਹੈ, ਜਿਹੜਾ ਪਹਿਲਾਂ ਪੰਜਾਬ 'ਚ ਹੋਇਆ, ਜਿਹਨੇ ਨਕਲੀ ਨਾਂ ਰੱਖਿਆ ਹੋਇਆ ਸੀ ਕਮਲ ਕੌਰ, ਹੁਣ ਉਸ ਤੋਂ ਬਾਅਦ ਹਰਿਆਣੇ 'ਚ ਹੋ ਗਿਆ। ਸਿੰਮੀ ਚੌਧਰੀ ਦਾ ਜਿਹੜਾ ਕਤਲ ਇਹ ਹੋ ਚੁੱਕਿਆ, ਗਲਾ ਵੱਢ ਕੇ। ਇੱਥੇ ਗਲਾ ਘੁੱਟਿਆ ਗਿਆ ਸੀ, ਉੱਥੇ ਗਲਾ ਵੱਢਿਆ ਗਿਆ। ਸਤਿ ਸ੍ਰੀ ਅਕਾਲ ਦੋਸਤੋ। ਕੰਚਨਾ ਕੁਮਾਰੀ ਕੁਮਾਰੀ ਤੋ ਬਾਅਦ ਜਿਹਨੇ ਕਮਲ ਕੌਰ ਨਾਂ ਰੱਖਿਆ ਹੋਇਆ ਸੀ, ਇੱਕ ਹੋਰ ਸਿੰਮੀ ਚੌਧਰੀ, ਸਿੰਮੀ ਚੌਧਰੀ ਹੈ, ਸਿੰਮੀ ਚੌਧਰੀ ਜੋ ਪਾਣੀਪਤ ਦੀ ਰਹਿਣ ਵਾਲੀ ਸੀ, ਉਹਦਾ ਵੀ ਕਤਲ ਹੋ ਚੁੱਕਿਆ ਹੈ। ਖਰਖੌਦਾ ਵਿਖੇ ਨਹਿਰ ਦੇ ਵਿੱਚੋਂ ਲਾਸ਼ ਪਾਈ ਗਈ ਹੈ ਗੱਡੀ ਚੋਂ। ਜਿਵੇਂ ਇਹਦੀ ਕਾਰ ਦੇ ਵਿੱਚ ਸੀਗੀ ਲਾਸ਼, ਬਦਬੂ ਮਾਰ ਰਹੀ ਸੀ, ਉਹਦੀ ਲਾਸ਼ ਉਹ ਵੀ ਇਸੇ ਤਰ੍ਹਾਂ ਜਿਹੜਾ ਪਾਉਂਦੀ ਸੀ, ਆਪਣਾ ਵੀਡੀਓ ਪਾਉਂਦੀ ਸੀ। ਸਿੰਮੀ ਚੌਧਰੀ ਪਾਣੀਪਤ ਦੇ ਰਹਿਣ ਵਾਲੀ, ਉਹਦਾ ਵੀ ਕਤਲ ਹੋ ਗਿਆ ਦੋਸਤੋ। ਖਰਖੌਦਾ ਵਿਖੇ ਨਹਿਰ ਦੇ ਵਿੱਚੋਂ, ਕਾਰ ਦੇ ਵਿੱਚੋਂ ਲਾਸ਼ ਆ ਜੀ, ਉਹਦੀ ਡੈੱਡ ਬੋਡੀ ਕੱਢੀ ਗਈ ਹੈਗੀ। ਆ ਵੀਡੀਓ ਦੇਖ ਲਓ ਪੂਰੀ ਵੀ ਕਿਸ ਤਰ੍ਹਾਂ ਦੇ ਨਾਲ ਆ ਜਿਹੜਾ ਇਹ ਕੰਮ ਹੈ ਜਿਹੜਾ ਚੱਲ ਪਈ ਕਹਿ ਸਕਦੇ ਹਾਂ, ਹੋਰ ਕੀ ਹੈ। ਦੂਜਾ ਕਤਲ ਹੈ ਜਿਹੜਾ ਇੱਕ ਹੋ ਚੁੱਕਿਆ ਹੈਗਾ। ਇਹ ਵੀ ਬਲੌਗਰ ਸੀਗੀ, ਇਹ ਵੀ ਇਸੇ ਤਰ੍ਹਾਂ ਵੀਡੀਓ ਪਾਉਂਦੀ ਸੀ।
ਐਕਸ਼ਨ।
ਦੋਸਤੋ, ਗਲਾ ਵੱਢ ਕੇ ਜੇ ਕਹਿ ਦਈਏ ਮੌਤ ਦੇ ਘਾਟ ਉਤਾਰਤਾ ਸਿੰਮੀ ਚੌਧਰੀ ਨੂੰ। ਗਲਾ ਵੱਢ ਕੇ ਖਰਖੌਦਾ ਤੋਂ ਹਰਿਆਣੇ ਚੋਂ ਮਿਲੀ ਹੈ ਲਾਸ਼। ਤੁਸੀਂ ਦੇਖਦੇ ਹੋ ਵੀ ਦੂਜੀ ਵਾਰ ਜਿਹੜਾ ਵੱਡਾ ਕਾਂਡ ਹੈ, ਜਿਹੜਾ ਪਹਿਲਾਂ ਪੰਜਾਬ 'ਚ ਹੋਇਆ, ਜਿਹਨੇ ਨਕਲੀ ਨਾਂ ਰੱਖਿਆ ਹੋਇਆ ਸੀ ਕਮਲ ਕੌਰ, ਹੁਣ ਉਸ ਤੋਂ ਬਾਅਦ ਹਰਿਆਣੇ 'ਚ ਹੋ ਗਿਆ। ਸਿੰਮੀ ਚੌਧਰੀ ਦਾ ਜਿਹੜਾ ਕਤਲ ਇਹ ਹੋ ਚੁੱਕਿਆ, ਗਲਾ ਵੱਢ ਕੇ। ਇੱਥੇ ਗਲਾ ਘੁੱਟਿਆ ਗਿਆ ਸੀ, ਉੱਥੇ ਗਲਾ ਵੱਢਿਆ ਗਿਆ। ਬਾਹਰ ਵੱਡਾ ਜਿਹੜਾ ਕੰਮ ਹੈ ਜਿਹੜਾ ਉਹ ਹਰਿਆਣੇ ਦੇ ਵਿੱਚ ਹੋ ਚੁੱਕਿਆ ਹੈ। ਜਿਹੜੇ ਕੋਈ ਅਸ਼ਲੀਲ ਜਾਂ ਗੰਦੀਆਂ ਮਾੜੀਆਂ ਵੀਡੀਓ ਪਾਉਂਦੇ ਸੀ, ਉਹਨਾਂ ਦੇ ਨਾਲ ਇਹ ਘਟਨਾ ਹੋਈ ਹੈਗੀ। ਉਹਨਾਂ ਨਾਲ ਘਟਨਾ ਘਟੀ ਹੈ, ਜਿਹੜੇ ਹੋਰ ਨਹੀਂ, ਜਿਹੜੇ ਗੰਦੀਆਂ ਪਾਉਂਦੇ ਸੀ, ਮਾੜੀਆਂ, ਗਲਤ ਅਸਰ ਪੈਂਦਾ ਸੀ ਬੱਚਿਆਂ ਤੇ, ਬਜ਼ੁਰਗਾਂ ਤੇ, ਨੌਜਵਾਨ ਉਹ ਯਾਨੀ ਕਿ ਗਲਤ ਰਸਤੇ ਪਾ ਰਹੇ ਸੀ ਜਿਹੜੇ ਕਰਾਹੇ ਨੌਜਵਾਨੀ ਨੂੰ, ਉਹਨਾਂ ਚੋਂ ਦੋ ਦਾ ਜਿਹੜਾ ਕਤਲ ਹੋ ਹੋ ਚੁੱਕਿਆ। ਦੋਵਾਂ ਦੇ ਇੱਕ ਦਾ ਗਲ ਘੁੱਟਿਆ, ਇੱਕ ਦਾ ਗਲ ਵੱਢਿਆ। ਅੱਗੇ ਦੇਖੋ, ਨਹਿਰ ਦੇ ਵਿੱਚੋਂ, ਨਹਿਰ ਚੋਂ ਕਾਰ ਤੇ ਇੱਕ ਦੀ ਹਸਪਤਾਲ ਮੂਹਰੇ ਕਾਰ ਖੜੀ ਤੀ, ਇੱਕ ਦੀ ਨਹਿਰ ਮੂਹਰੇ। ਹੁਣ ਅੱਜ ਮੀਕਾ ਸਿੰਘ ਬੋਲ ਰਿਹਾ ਸੀਗਾ, ਆਏ ਆ ਜੀ ਫਲਾਣਾ, ਬਹੁਤ ਜ਼ਿਆਦਾ ਗਲਤ ਬੋਲ ਰਿਹਾ ਸੀ ਉਹ। ਉਹਨੂੰ ਪੁੱਛੇ, ਫਿਰ ਤੂੰ ਗੰਦ ਫੈਲਾਉਣ ਵਾਲਿਆਂ ਨੂੰ ਪ੍ਰਮੋਟ ਕਰਦਾ ਹੈ? ਕਹਿੰਦਾ ਜੀ ਸਮਝਾ ਦਾਂ ਦੇ, ਬੁਝਾ ਦਾਂ ਦੇ। ਵੀਹ ਵਾਰੀ ਸਮਝਾਇਆ ਉਹ, ਘਰੇ ਵੀ ਗਿਆ ਮੇਰੇ ਨੂੰ ਸਮਝਾਉਣ, ਜੇ ਹੁਣ ਸਮਝੇ ਹੀ ਨਾ। ਪ੍ਰਸ਼ਾਸਨ ਤੱਕਾਂ ਗੱਲਾਂ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੀ ਮਹਿਰੋਂ ਨੇ, ਜੇ ਹੁਣ ਗੱਲ ਮੰਨੂ ਨਹੀਂ ਯਾਰ, ਕੋਈ ਐਂਡ ਹੋ ਗਿਆ। ਫਿਰ ਹੁਣ ਤੁਸੀਂ ਹੁਣ ਸਮਾਜ ਦੇਖ ਲਓ, ਕਮੈਂਟ ਪੜੋ। ਮੀਕਾ ਸਿੰਘ ਨੂੰ ਬੇਨਤੀ ਆ, ਪਹਿਲਾਂ ਕਮੈਂਟ ਕੱਢ ਜਿਹੜੀ ਵੀਡੀਓ ਤੇ ਤੂੰ ਬੋਲਿਆ, ਉੱਥੋਂ ਪਤਾ ਲੱਗਦਾ ਲੋਕ ਕੀ ਚਾਹੁੰਦੇ ਨੇ। ਸਰਕਾਰ ਨੂੰ ਵੀ ਬੇਨਤੀ ਹੈ, ਕਮੈਂਟ ਪੜਿਆ ਕਰੋ ਵੀ ਲੋਕ ਕੀ ਚਾਹੁੰਦੇ ਨੇ, ਕਮੈਂਟਾਂ 'ਚ ਪਤਾ ਲੱਗ ਜਾਂਦਾ ਹੈ। ਵਾਲਾ ਵੱਢਿਆ ਗਿਆ ਹੈ। ਬਾਹਰ ਵੱਡਾ ਜਿਹੜਾ ਕੰਮ ਹੈ ਜਿਹੜਾ ਉਹ ਹਰਿਆਣੇ ਦੇ ਵਿੱਚ ਹੋ ਚੁੱਕਿਆ ਹੈ। ਜਿਹੜੇ ਕੋਈ ਅਸ਼ਲੀਲ ਜਾਂ ਗੰਦੀਆਂ ਮਾੜੀਆਂ ਵੀਡੀਓ ਪਾਉਂਦੇ ਸੀ, ਉਹਨਾਂ ਦੇ ਨਾਲ ਇਹ ਘਟਨਾ ਹੋਈ ਹੈਗੀ। ਉਹਨਾਂ ਨਾਲ ਘਟਨਾ ਘਟੀ ਹੈ, ਜਿਹੜੇ ਹੋਰ ਨਹੀਂ, ਜਿਹੜੇ ਗੰਦੀਆਂ ਪਾਉਂਦੇ ਸੀ, ਮਾੜੀਆਂ, ਗਲਤ ਅਸਰ ਪੈਂਦਾ ਸੀ ਬੱਚਿਆਂ ਤੇ, ਬਜ਼ੁਰਗਾਂ ਤੇ ਨੌਜਵਾਨ ਉਹ ਯਾਨੀ ਕਿ ਗਲਤ ਰਸਤੇ ਪਾ ਰਹੇ ਸੀ ਜਿਹੜੇ ਕਰਾਹੇ ਨੌਜਵਾਨੀ ਨੂੰ, ਉਹਨਾਂ ਚੋਂ ਦੋ ਦਾ ਜਿਹੜਾ ਕਤਲ ਹੋ ਹੋ ਚੁੱਕਿਆ। ਦੋਵਾਂ ਦੇ ਇੱਕ ਦਾ ਗਲ ਘੁੱਟਿਆ, ਇੱਕ ਦਾ ਗਲ ਵੱਢਿਆ। ਅੱਗੇ ਦੇਖੋ, ਨਹਿਰ ਦੇ ਵਿੱਚੋਂ, ਨਹਿਰ ਚੋਂ ਕਾਰ ਤੇ ਇੱਕ ਦੀ ਹਸਪਤਾਲ ਮੂਹਰੇ ਕਾਰ ਖੜੀ ਤੀ, ਇੱਕ ਦੀ ਨਹਿਰ ਮੂਹਰੇ। ਹੁਣ ਅੱਜ ਮੀਕਾ ਸਿੰਘ ਬੋਲ ਰਿਹਾ ਸੀਗਾ, ਆਏ ਆ ਜੀ ਫਲਾਣਾ, ਬਹੁਤ ਜ਼ਿਆਦਾ ਗਲਤ ਬੋਲ ਰਿਹਾ ਸੀ ਉਹ। ਉਹਨੂੰ ਪੁੱਛੇ, ਫਿਰ ਤੂੰ ਗੰਦ ਫੈਲਾਉਣ ਵਾਲਿਆਂ ਨੂੰ ਪ੍ਰਮੋਟ ਕਰਦਾ ਹੈ? ਕਹਿੰਦਾ ਜੀ ਸਮਝਾ ਦਾਂ ਦੇ, ਬੁਝਾ ਦਾਂ ਦੇ। ਵੀਹ ਵਾਰੀ ਸਮਝਾਇਆ ਉਹ, ਘਰੇ ਵੀ ਗਿਆ ਮੇਰੇ ਨੂੰ ਸਮਝਾਉਣ। ਜੇ ਹੁਣ ਸਮਝੇ ਹੀ ਨਾ ਪ੍ਰਸ਼ਾਸਨ ਤੱਕਾਂ ਗੱਲਾਂ ਵੀ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰੀ ਮਹਿਰੋਂ ਨੇ, ਜੇ ਹੁਣ ਗੱਲ ਮੰਨੂ ਨਹੀਂ ਯਾਰ, ਕੋਈ ਐਂਡ ਹੋ ਗਿਆ ਫਿਰ। ਹੁਣ ਤੁਸੀਂ ਹੁਣ ਸਮਾਜ ਦੇਖ ਲਓ, ਕਮੈਂਟ ਪੜੋ। ਮੀਕਾ ਸਿੰਘ ਨੂੰ ਬੇਨਤੀ ਆ, ਪਹਿਲਾਂ ਕਮੈਂਟ ਕੱਢ ਜਿਹੜੀ ਵੀਡੀਓ ਤੇ ਤੂੰ ਬੋਲਿਆ, ਉੱਥੋਂ ਪਤਾ ਲੱਗਦਾ ਲੋਕ ਕੀ ਚਾਹੁੰਦੇ ਨੇ। ਸਰਕਾਰ ਨੂੰ ਵੀ ਬੇਨਤੀ ਹੈ, ਕਮੈਂਟ ਪੜਿਆ ਕਰੋ ਵੀ ਲੋਕ ਕੀ ਚਾਹੁੰਦੇ ਨੇ, ਕਮੈਂਟਾਂ 'ਚ ਪਤਾ ਲੱਗ ਜਾਂਦਾ ਹੈ।